ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ #Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੋਂ। ਅਮਰੀਕਾ ਤੋਂ ਬਾਅਦ ਹੁਣ ਪੁਰਤਗਾਲ ਤੋਂ ਵੱਡੀ ਗਿਣਤੀ ਦੇ ਵਿੱਚ ਭਾਰਤੀਆਂ ਨੂੰ ਡਿਪੋਰਟ ਕਰਨ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਖਬਰਾਂ ਦੇ ਮੁਤਾਬਕ 13,500 ਭਾਰਤੀ ਜਿਹੜੇ ਲੀਗਲੀ ਤੌਰ ਤੇ ਪੁਰਤਗਾਲ ਦੇ ਵਿੱਚ ਰਹਿ ਰਹੇ ਨੇ ਪਿਛਲੇ ਕਈ ਸਾਲਾਂ ਤੋਂ, ਉਹਨਾਂ ਨੂੰ ਡਿਪੋਰਟ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਬਹੁਤ ਸਾਰੇ ਭਾਰਤੀਆਂ ਨੂੰ ਇਸ ਵੇਲੇ ਜੇਲ੍ਹਾਂ ਦੇ ਵਿੱਚ ਵੀ ਡੱਕਿਆ ਹੋਇਆ ਹੈ। ਪੂਰੀ ਖਬਰ ਕੀ ਹੈ, ਇਸ ਬਾਰੇ ਜ਼ਿਆਦਾ ਜਾਣਕਾਰੀ ਦੇ ਲਈ ਧਰਮਜੀਤ ਸਿੰਘ ਸੈਣੀ ਸਾਡੇ ਨਾਲ ਮੌਜੂਦ ਹੈਗੇ ਨੇ, ਜਿਹੜੇ ਇਸ ਵੇਲੇ ਪੁਰਤਗਾਲ ਤੋਂ ਸਾਡੇ ਨਾਲ ਜੁੜੇ ਹੋਏ ਨੇ, ਇਮੀਗ੍ਰੇਸ਼ਨ ਮਾਹਰ ਹੈਗੇ ਨੇ। ਤਾਂ ਗੱਲਬਾਤ ਕਰਦੇ ਹਾਂ। ਭਾਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪਹਿਲਾਂ ਤਾਂ #Punjab ਤੇ। ਜਿਹੜੀਆਂ ਖਬਰਾਂ ਚੱਲ ਰਹੀਆਂ ਨੇ ਕਿ ਵੱਡੀ ਗਿਣਤੀ ਦੇ ਵਿੱਚ ਭਾਰਤੀਆਂ ਨੂੰ ਪੁਰਤਗਾਲ ਤੋਂ ਡਿਪੋਰਟ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਉਹ ਵੀ ਪੱਕੇ ਤੌਰ ਤੇ ਜਿਹੜੇ ਉੱਥੇ ਰਹਿ ਰਹੇ ਸੀਗੇ ਲੀਗਲੀ ਕਈ ਕਈ ਸਾਲਾਂ ਤੋਂ, ਇਸ ਖਬਰ ਦੇ ਵਿੱਚ ਸੱਚਾਈ ਕਿੰਨੀ ਕੁ ਹੈ? ਜੇਕਰ ਡਿਪੋਰਟ ਕੀਤਾ ਜਾ ਰਿਹਾ ਤਾਂ ਕਾਰਨ ਕੀ ਹੈਗਾ ਇਹਦਾ?
ਜੀ ਮਨਪ੍ਰੀਤ ਜੀ, thank you. ਇਹਦੇ ਵਿੱਚ ਬਿਲਕੁਲ ਸੱਚਾਈ ਹੈਗੀ ਹੈ ਜੀ ਇਸ ਖਬਰ ਦੇ ਵਿੱਚ, ਕਿਉਂਕਿ ਮੈਂ ਫਿਜ਼ੀਕਲੀ ਪੋਰਚੁਗਲ ਦੇ ਵਿੱਚ ਰਹਿ ਰਿਹਾ ਤੇ ਮੈਂ ਆਪਣੀ ਕਮਿਊਨਿਟੀਜ਼ ਨੂੰ ਵੀ ਰਿਪਰੈਜ਼ੈਂਟ ਕਰਦਾ ਤੇ ਨਾਲ ਦੀ ਨਾਲ ਮੈਂ ਇੱਕ ਇਮੀਗ੍ਰੇਟ ਮਾਹਿਰ ਵੀ ਹੈਗਾ ਤੇ ਪਿਛਲੇ 15 ਸਾਲ ਤੋਂ ਇਸ ਏਰੀਆ ਦੇ ਵਿੱਚ ਕੰਮ ਕਰ ਰਿਹਾ। ਉੱਥੇ ਵੈਲ ਐਸਟੈਬਲਿਸ਼ ਆਫਿਸ ਹੈਗਾ ਪੁਰਤਗਾਲ ਦੇ ਵਿੱਚ। ਤੇ ਇਹ ਖਬਰ ਬਿਲਕੁਲ ਸਹੀ ਹੈਗੀ ਹੈ ਕਿ ਉਹ ਭਾਰਤੀ ਜਿਹੜੇ ਪਿਛਲੇ ਲੰਬੇ ਸਮੇਂ ਤੋਂ, ਪਿਛਲੇ 3 ਸਾਲ ਤੋਂ, 5 ਸਾਲ ਤੋਂ ਇੱਥੇ ਕੰਮ ਕਰ ਰਹੇ ਸੀ ਪੋਰਚੁਗਲ ਦੇ ਵਿੱਚ ਔਰ ਪੁਰਤਗਾਲ ਦੇ ਕਾਨੂੰਨ ਦੇ ਮੁਤਾਬਿਕ ਉਹਨਾਂ ਨੂੰ ਲੀਗਲ ਕੰਸੀਡਰ ਕੀਤਾ ਗਿਆ ਸੀ ਤੇ ਅੱਜ 5 ਸਾਲ ਬਾਅਦ ਉਹਨਾਂ ਨੂੰ ਜਿਹੜਾ ਹੈਗਾ ਇਹਨਾਂ ਵੱਲੋਂ ਕੰਟਰੀ ਆਊਟ ਦੇ ਦਿੱਤਾ ਗਿਆ ਤੇ ਡਿਪੋਰਟੇਸ਼ਨ ਦੀ ਗੱਲ ਜਿਹੜੀ ਹੈਗੀ ਆ ਗਵਰਨਮੈਂਟ ਵੱਲੋਂ ਆਫੀਸ਼ੀਅਲੀ ਅਨਾਉਂਸ ਵੀ ਕਰ ਦਿੱਤੀ ਗਈ ਹੈ ਤੇ ਨਾਲ ਦੀ ਨਾਲ ਭਾਰਤੀਆਂ ਨੂੰ ਫੜ ਕੇ ਕੁਝ ਜੇਲ੍ਹ ਦੇ ਵਿੱਚ ਵੀ ਬੰਦ ਕੀਤਾ ਗਿਆ ਹੈਗਾ ਤੇ ਬਿਲਕੁਲ ਇਹਦੇ ਅਗੇਂਸਟ ਇੱਥੇ ਪ੍ਰੋਟੈਸਟ ਵੀ ਚੱਲ ਰਹੇ ਹੈਗੇ ਨੇ। ਸਾਡੀ ਕਮਿਊਨਿਟੀਜ਼ ਦੇ ਕਾਮਨ ਲੋਕ, ਜਿਹੜੇ ਆਰਡੀਨਰੀ ਲੋਕ ਨੇ, ਜਿਹੜੇ ਅਫੈਕਟਡ ਨੇ ਇਸ ਪ੍ਰੋਬਲਮ ਤੋਂ, ਤੇ ਉਹ ਪ੍ਰੋਟੈਸਟ ਵੀ ਕਰ ਰਹੇ ਨੇ ਇੱਥੇ ਪੁਰਤਗਾਲ ਦੇ ਵਿੱਚ।
ਕਾਰਨ ਕੀ ਹੈਗਾ, ਕਿਉਂ ਇਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਜਿਹੜੇ ਪੱਕੇ ਤੌਰ ਤੇ ਰਹਿ ਰਹੇ ਸੀਗੇ? ਔਰ 13,000 ਜਿਹੜੇ 500 ਸਿਲੈਕਟ ਕੀਤੇ ਗਏ ਨੇ, ਇਹ ਕੌਣ ਨੇ?
ਕਾਰਨ ਮੇਜਰ ਹੈਗਾ ਜੀ, ਇੱਕ ਤਾਂ ਸਾਡੀ ਇੰਡੀਅਨ ਐਮਬੈਸੀ ਦੀ ਵੀ ਥੋੜੀ ਨੈਗਲੀਜੈਂਸੀ ਅਸੀਂ ਕਹਿ ਸਕਦੇ ਹਾਂ ਇਹਦੇ ਵਿੱਚ, ਕਿਉਂਕਿ ਜਦੋਂ ਪੁਰਤਗਾਲ ਦੇ ਵਿੱਚ ਕੋਈ ਵੀ ਵਿਦੇਸ਼ੀ ਆ ਕੇ ਆਪਣਾ ਰੈਜ਼ੀਡੈਂਸ ਕਾਰਡ ਵਾਸਤੇ ਰਿਕੁਐਸਟ ਪਾਉਂਦਾ ਤੇ ਐਂਡ ਜਦੋਂ ਪ੍ਰੋਸੈਸ ਦਾ ਹੁੰਦਾ, ਐਂਡ ਦੇ ਵਿੱਚ ਅਥਾਰਟੀ ਵੱਲੋਂ, ਪੁਰਤਗਾਲ ਦੀ ਅਥਾਰਟੀ ਵੱਲੋਂ ਉਹਦਾ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਜਾਂਦਾ ਜਾਂ ਕ੍ਰਿਮੀਨਲ ਰਿਕਾਰਡ ਬਾਰੇ ਪੁੱਛਗਿੱਛ ਕੀਤੀ ਜਾਂਦੀ ਹੈ। ਸੋ ਉਸ ਵਾਸਤੇ ਉਹਨਾਂ ਨੂੰ ਜਿਹੜੀ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਉਹਨਾਂ ਭਾਰਤੀਆਂ ਨੂੰ ਕਿ ਤੁਸੀਂ ਆਪਣਾ ਕ੍ਰਿਮੀਨਲ ਰਿਕਾਰਡ ਆਪਣੀ ਆਪਣੀ ਐਮਬੈਸੀ ਤੋਂ ਬਣਾ ਕੇ ਸਾਨੂੰ ਸਬਮਿਟ ਕਰੋ। ਸੋ ਉਸ ਦੇ ਵਿੱਚ ਬਹੁਤ ਸਾਰੇ ਐਸੇ ਭਾਰਤੀ ਨੇ ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਹੈਗਾ, ਲੇਕਿਨ ਐਮਬੈਸੀ ਵੱਲੋਂ ਉਹਨਾਂ ਨੂੰ ਅਪਾਇੰਟਮੈਂਟ ਨਹੀਂ ਗ੍ਰਾਂਟ ਕੀਤੀ ਗਈ ਉਸ ਕ੍ਰਿਮੀਨਲ ਰਿਕਾਰਡ ਨੂੰ ਬਣਾਉਣ ਵਾਸਤੇ। ਉਹਦੇ ਵਿੱਚ ਬਹੁਤ ਡਿਲੇਜ਼ ਕੀਤਾ ਗਿਆ, ਕਿਉਂਕਿ ਜਿਹੜਾ ਕ੍ਰਿਮੀਨਲ ਰਿਕਾਰਡ ਦਾ ਕੋਈ ਟਾਈਮ ਫਰੇਮ ਹੈ, 20 ਦਿਨ ਦੇ ਵਿੱਚ ਦੇਣਾ ਤੁਸੀਂ, 30 ਦਿਨ ਦੇ ਵਿੱਚ ਦੇਣਾ, ਲੇਕਿਨ ਐਮਬੈਸੀ ਵੱਲੋਂ 45 ਡੇਜ਼ ਦਾ ਤਾਂ ਅਪਾਇੰਟਮੈਂਟ ਦਾ ਹੀ ਪ੍ਰੋਸੈਸ ਹੈ ਕਿ ਤੁਸੀਂ 40 ਦਿਨ ਤੋਂ ਪਹਿਲਾਂ ਤਾਂ ਅਪਾਇੰਟਮੈਂਟ ਨਹੀਂ ਲੈ ਸਕਦੇ ਐਮਬੈਸੀ ਤੋਂ ਜੇ ਜਾ ਕੇ ਆਪਣਾ ਕੋਈ ਕੰਮ ਕਰਾਉਣਾ ਤੁਸੀਂ। ਫਿਰ ਐਮਬੈਸੀ ਦਾ ਆਪਣਾ ਪ੍ਰੋਸੈਸ ਹੈ ਕਿ ਉਹਨੂੰ ਇਨੀਸ਼ੀਏਟ ਕਰਨਾ ਕ੍ਰਿਮੀਨਲ ਰਿਕਾਰਡ ਇੰਡੀਆ ਤੋਂ ਚੈੱਕ ਕਰਵਾਉਣ ਵਾਸਤੇ 40-45 ਦਿਨ ਉਹਦੇ ਵਿੱਚ ਵੇਸਟ ਹੋ ਜਾਂਦੇ ਨੇ ਤੇ 45 ਦਿਨ ਬਾਅਦ ਜਦੋਂ 90 ਦਿਨ ਬਾਅਦ ਬਣ ਕੇ ਆਂਦਾ ਤਾਂ ਕਲੀਨ ਹੈ, ਲੇਕਿਨ ਜਦੋਂ ਉਹ ਆਪਣੇ ਪੁਰਤਗਾਲ ਦੀ ਅਥਾਰਟੀ ਕੋਲੇ ਦਿੰਦਾ, ਪੁਰਤਗਾਲ ਦੀ ਅਥਾਰਟੀ ਉਹਨੂੰ ਅੱਗੇ ਕਹਿ ਦਿੰਦੀ ਹੈ ਹੁਣ ਤੁਸੀਂ ਲੇਟ ਹੋ ਗਏ ਜੀ, ਹੁਣ ਤੁਹਾਡਾ ਅਸੀਂ ਕੇਸ ਆਲਰੇਡੀ ਰਿਜੈਕਟ ਕਰ ਚੁੱਕੇ ਹਾਂ। ਸੋ ਇੱਕ ਤਾਂ ਇਹ ਮੇਜਰ ਕਾਰਨ ਹੈਗਾ। ਦੂਸਰਾ ਕਾਰਨ ਇਹ ਹੈਗਾ ਕਿ ਉਹ ਲੋਕ ਜਿਹੜੇ ਇਸ ਸਿਚੁਏਸ਼ਨ ਦੇ ਵਿੱਚ ਆਏ ਨੇ, ਕਿਸੇ ਸਮੇਂ ਉਹ ਇਸ ਕੰਟਰੀ ਦੇ ਵਿੱਚ ਤੋਂ ਪਹਿਲਾਂ ਕਿਸੇ ਹੋਰ ਕੰਟਰੀ 'ਚ ਰਹਿ ਰਹੇ ਸੀ। ਐਗਜ਼ਾਮਪਲ ਦੇ ਤੌਰ ਤੇ ਯੂਰਪੀਅਨ ਯੂਨੀਅਨ ਦੀ ਕੋਈ ਜਰਮਨੀ ਜਾਂ ਕੋਈ ਫਰਾਂਸ ਹੈ, ਉੱਥੇ ਉਹਨਾਂ ਨੇ ਕੋਈ ਆਪਣੀ ਪੋਲੀਟੀਕਲ ਅਸਾਲਮ ਫਾਈਲ ਕੀਤੀ ਸੀ ਆਪਣੇ ਅੱਛੇ ਫਿਊਚਰ ਵਾਸਤੇ, ਤੇ ਲੇਕਿਨ ਜਦੋਂ ਦੇਖਿਆ ਕਿ ਪੁਰਤਗਾਲ ਦਾ ਕਾਨੂੰਨ ਜਿਹੜਾ ਜਲਦੀ ਉਹਨਾਂ ਨੂੰ ਲੀਗਲਾਈਜ਼ ਕਰੇਗਾ, ਤਾਂ ਉੱਥੋਂ ਛੱਡ ਕੇ ਇੱਥੇ ਆ ਗਏ ਬਿਨਾਂ ਕਿਸੇ ਕ੍ਰਾਈਮ ਕੀਤੇ ਜਾਂ ਬਿਨਾਂ ਕੋਈ ਨੋਟੀਫਿਕੇਸ਼ਨ ਦਿੱਤੇ। ਉੱਥੇ ਜਦੋਂ ਇੱਥੇ ਆ ਜਾਂਦੇ ਨੇ ਉਹ ਤੇ ਇੱਥੇ ਆਪਣਾ ਲਾਈਫ ਸ਼ੁਰੂ ਕਰਦੇ ਨੇ, ਤੇ ਪਿੱਛੋਂ ਉਸ ਕੰਟਰੀ ਨੇ ਉਹਨਾਂ ਦਾ ਨਾਮ ਜਿਹੜਾ ਹੈ, ਸ਼ੈਂਗਨ ਸਿਸਟਮ ਹੈਗਾ ਇੱਥੇ, ਉਹਦੇ ਅਲਰਟ ਦੇ ਵਿੱਚ ਐਂਟਰ ਕਰ ਦਿੱਤਾ ਨਾਮ, ਜਦ ਕਿ ਉਹਨਾਂ ਜਿਹੜਾ ਨਾਮ ਅਲਰਟ 'ਚ ਐਂਟਰ ਕੀਤਾ ਉਹ ਐਜ਼ ਏ ਮਿਸਿੰਗ ਪਰਸਨ ਕੀਤਾ ਕਿ ਸਾਨੂੰ ਬੰਦਾ ਨਹੀਂ ਲੱਭ ਰਿਹਾ। ਉਹ ਬੰਦਾ ਇੱਥੇ ਹਾਲਾਂਕਿ ਪੁਰਤਗਾਲ ਦੇ ਵਿੱਚ ਆ ਕੇ ਕੰਮ ਕਰ ਰਿਹਾ। ਜਦੋਂ ਹੁਣ ਪੁਰਤਗਾਲ ਦੀ ਅਥਾਰਟੀ ਉਸ ਚੀਜ਼ ਨੂੰ ਚੈੱਕ ਕਰਦੀ ਹੈ ਤਾਂ ਉਹ ਕਹਿੰਦੀ ਕਿ ਤੁਹਾਡਾ ਤਾਂ ਉੱਥੇ ਜਰਮਨੀ 'ਚ ਨਾਮ ਅਲਰਟ 'ਚ ਬੋਲ ਰਿਹਾ ਤੇ ਪਹਿਲਾਂ ਤੁਸੀਂ ਉਹ ਅਲਰਟ ਨੂੰ ਰਿਮੂਵ ਕਰਾਓ ਤੇ ਫਿਰ ਅਸੀਂ ਤੁਹਾਨੂੰ ਰੈਜ਼ੀਡੈਂਸੀ ਕਾਰਡ ਗ੍ਰਾਂਟ ਕਰਾਂਗੇ। ਤੇ ਜਦੋਂ ਸਾਡਾ ਇੱਕ ਕਾਮਨ ਬੰਦਾ ਉਸ ਏਜੰਸੀ ਦੇ ਨਾਲ ਜਾਂ ਉਸ ਕੰਟਰੀ ਨਾਲ ਕੰਟੈਕਟ ਕਰਦਾ ਕਿ ਅਸੀਂ ਨਾਮ ਰਿਮੂਵ ਕਰਾਉਣਾ, ਤੇ ਉਹ ਡੈਫੀਨਿਟਲੀ ਐਗਰੀ ਕਰਦੇ ਨੇ, ਆਫੀਸ਼ੀਅਲ ਲੈਟਰ ਵੀ ਦਿੰਦੇ ਨੇ ਕਿ ਅਸੀਂ ਤੁਹਾਡਾ ਨਾਮ ਰਿਮੂਵ ਕਰਾਂਗੇ, ਕੋਈ ਮਸਲਾ ਨਹੀਂ ਹੈਗਾ, ਕਿਉਂਕਿ ਤੁਸੀਂ ਪੁਰਤਗਾਲ ਦੇ ਵਿੱਚ ਲੀਗਲ ਕੰਮ ਕਰ ਰਹੇ ਹੋ, ਤੁਹਾਡੇ ਕੋਲ ਟੈਕਸ ਦੇ ਪੇਪਰ ਹੈ, ਸਾਰਾ ਕੁਝ ਹੈ, ਲੇਕਿਨ ਸਾਨੂੰ ਤੁਸੀਂ ਪੁਰਤਗਾਲ ਦੀ ਗਵਰਨਮੈਂਟ ਵੱਲੋਂ ਕਹਾਓ ਇਹ ਮੈਸੇਜ। ਜੇਕਰ ਪੁਰਤਗਾਲ ਦੀ ਗਵਰਨਮੈਂਟ ਇਹ ਮੈਸੇਜ ਕਰੇਗੀ ਤਾਂ ਅਸੀਂ ਤੁਹਾਡਾ ਨਾਮ ਇਮੀਡੀਏਟਲੀ ਡਿਲੀਟ ਕਰਾਂਗੇ, ਜੋ ਕਿ ਪੁਰਤਗਾਲ ਦੀ ਗਵਰਨਮੈਂਟ ਫਿਲਹਾਲ ਦੀ ਸਿਚੁਏਸ਼ਨ ਦੇ ਵਿੱਚ ਜਾਂ ਨਵੀਂ ਗਵਰਨਮੈਂਟ ਜਿਹੜੀ ਆਈ ਹੈ, ਇਸ ਇਨੀਸ਼ੀਏਟ ਨੂੰ ਕਰਨ ਲਈ ਐਗਰੀ ਨਹੀਂ ਹੈਗੀ, ਜਦ ਕਿ ਕਾਨੂੰਨ ਦੇ ਵਿੱਚ ਇਹ ਪ੍ਰੋਵੀਜ਼ਨ ਅਵੇਲੇਬਲ ਹੈਗਾ। ਇਹ ਇੱਕ ਰੀਜ਼ਨ ਹੈਗਾ। ਇਹਦੀ ਇੱਕ ਡਿਟੇਲਸ ਦੇ ਵਿੱਚ ਅਗਰ ਮੈਂ ਡਿਸਕਸ਼ਨਸ ਕਰਾਂ ਕਿ ਉਹਨਾਂ ਨੂੰ ਡਿਫੈਂਸ ਵਾਸਤੇ ਰਾਈਟ ਹੈਗਾ, ਲੇਕਿਨ ਫਿਲਹਾਲ ਉਹਨਾਂ ਨੂੰ ਰਾਈਟ ਜਿਹੜਾ ਹੈਗਾ ਪੁਰਤਗਾਲ ਵੱਲੋਂ ਵੀ ਕੋਈ ਬਹੁਤਾ ਨਹੀਂ ਮਿਲ ਰਿਹਾ, ਜੋ ਉਸ ਕੰਟਰੀ ਦੇ ਵਿੱਚ ਜਿਨ੍ਹਾਂ ਨੇ ਅਲਰਟ 'ਚ ਨਾਮ ਪਾਇਆ ਉੱਥੋਂ ਵੀ ਨਹੀਂ ਮਿਲਿਆ, ਬਲਕਿ ਉਹਨਾਂ ਦੀ ਜਿਹੜੀ ਆਪਣੀ ਕੰਟਰੀ ਹੈ ਇੰਡੀਆ, ਉੱਥੋਂ ਵੀ ਕੋਈ ਐਸਾ ਬਹੁਤਾ ਵਧੀਆ ਰਿਸਪੌਂਸ ਨਹੀਂ ਮਿਲ ਰਿਹਾ, ਜੋ ਕਿ ਕਾਨੂੰਨ ਦੇ ਮੁਤਾਬਿਕ ਉਹਨਾਂ ਕੋਲੇ ਆਪਸ਼ਨਸ ਹੈਗੇ ਨੇ। ਜੇਕਰ ਇਸ ਨੂੰ ਤਰੀਕੇ ਦੇ ਨਾਲ ਰਿਪਰੈਜ਼ੈਂਟ ਕੀਤਾ ਜਾਵੇ ਤਾਂ ਪੋਸੀਬਿਲਿਟੀ ਹੋ ਸਕਦੀ ਹੈ ਕਿ ਉਹਨਾਂ ਦੀ ਜਿਹੜੀ ਇਹ ਡਿਪੋਰਟੇਸ਼ਨ ਹੈ ਰੋਕੀ ਜਾ ਸਕਦੀ ਹੈ।
ਹੁਣ ਜਿਵੇਂ 13,500 ਦਾ ਨੰਬਰ ਸਾਹਮਣੇ ਆ ਰਿਹਾ ਹੈ, ਇਹਦੇ ਵਿੱਚ ਪੰਜਾਬੀਆਂ ਦੀ ਕਿੰਨੀ ਕੁ ਗਿਣਤੀ ਹੈਗੀ ਹੈ?
ਵੱਡਾ ਨੰਬਰ ਪੰਜਾਬੀਆਂ ਦਾ ਹੀ ਹੈਗਾ ਜੀ ਇਹਦੇ ਵਿੱਚ। ਆਲਵੇਜ਼ ਹਮੇਸ਼ਾ ਪੰਜਾਬੀ ਅੱਗੇ ਹੀ ਰਹੇ ਨੇ ਸਾਰੇ ਕੰਮਾਂ ਦੇ ਵਿੱਚ, ਤੇ ਇਸ ਪੋਜੀਸ਼ਨ ਦੇ ਵਿੱਚ ਵੀ ਜਿਹੜੇ ਵੈਸੇ ਤਾਂ ਓਵਰਆਲ ਇੰਡੀਆ ਤੋਂ ਹੈਗੇ ਨੇ 13,500, ਮੇਜਰ ਨੰਬਰ 80 ਪਰ 70% ਜਿਹੜੇ ਪੰਜਾਬੀ ਹੈਗੇ ਨੇ। ਇਸ ਤੋਂ ਇਲਾਵਾ ਹਰਿਆਣਾ, ਯੂਪੀ ਜਾਂ ਸਾਊਥ ਇੰਡੀਆ ਦੇ ਲੋਕ ਹੈਗੇ ਨੇ, ਤੇ ਮੇਜਰ ਵੱਡਾ ਨੰਬਰ ਪੰਜਾਬ ਤੋਂ ਹੀ ਹੈ, 70% ਜਿਹੜੇ ਪੰਜਾਬੀ। ਔਰ ਜਿਹੜੇ ਸਭ ਤੋਂ ਵੱਡੀ ਅਚਰਜਨਕ ਗੱਲ ਹੋਏਗੀ, ਜਿਹੜੇ ਹੁਣ ਡੱਕੇ ਨੇ ਜੇਲ੍ਹ ਦੇ ਵਿੱਚ, ਉਹ 10 ਦੇ 10 ਪੰਜਾਬੀ ਨੇ।
ਅੱਛਾ, ਕਿੰਨੇ ਬੱਚੇ ਨੇ ਜੇਲ੍ਹ ਦੇ ਵਿੱਚ ਇਸ ਵੇਲੇ?
ਤਕਰੀਬਨ 10 ਕੁ ਬੱਚੇ ਇਹਨਾਂ ਨੇ ਜੇਲ੍ਹ ਦੇ ਵਿੱਚ ਪਾਏ ਨੇ ਜੀ ਫਿਲਹਾਲ, ਜਿਹੜੇ ਇਹਨਾਂ ਨੇ ਰੱਖੇ ਹੋਏ ਨੇ ਕਿ ਉਹਨਾਂ ਨੂੰ ਅਸੀਂ ਡਿਪੋਰਟ ਕਰਾਂਗੇ। ਉਹਦੇ ਵਿੱਚੋਂ ਦੋ ਤਿੰਨ ਨੂੰ ਰਿਲੀਜ਼ ਵੀ ਕੀਤਾ ਤੇ ਸ਼ਾਇਦ ਹੁਣ 6-7 ਹੀ ਬਚੇ ਹੋਣਗੇ ਉਹਨਾਂ ਕੋਲੇ ਜੇਲ੍ਹ ਦੇ ਵਿੱਚ।
ਇਹਨਾਂ ਦੀ ਕੋਈ ਕ੍ਰਿਮੀਨਲ ਹਿਸਟਰੀ ਸੀਗੀ ਜਿਨ੍ਹਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ? ਕਿਉਂਕਿ ਨੰਬਰ ਤਾਂ ਵੱਡਾ ਪਰ ਜੇਲ੍ਹ ਦੇ ਵਿੱਚ 10 ਜਣੇ ਨੇ।
ਜੀ ਨਹੀਂ, ਇਹਨਾਂ ਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈਗੀ ਜੀ। ਇਹ ਵੀ ਬਿਲਕੁਲ ਨਾਨ ਕ੍ਰਿਮੀਨਲ ਨੇ, ਕਿਉਂਕਿ ਆਲਰੇਡੀ ਇਹਨਾਂ ਨੇ ਇੰਡੀਆ ਤੋਂ ਆਪਣਾ ਕ੍ਰਿਮੀਨਲ ਰਿਕਾਰਡ ਚੈੱਕ ਕਰਵਾ ਲਿਆ ਤੇ ਜਿੱਥੇ ਇਹਨਾਂ ਦੇ ਕੰਟਰੀ ਨੇ ਅਲਰਟ ਪਾਇਆ ਸੀ ਜਰਮਨੀ ਨੇ, ਉੱਥੋਂ ਵੀ ਚੈੱਕ ਕਰਵਾ ਲਿਆ, ਪਲੱਸ ਪੁਰਤਗਾਲ ਵੱਲੋਂ ਵੀ ਇਹਨਾਂ ਦਾ ਕੋਈ ਕ੍ਰਿਮੀਨਲ ਅਲਰਟ ਨਹੀਂ ਹੈਗਾ, ਕਿਸੇ ਵੀ ਤਰ੍ਹਾਂ ਦਾ ਕ੍ਰਿਮੀਨਲ ਨਹੀਂ ਹੈਗੇ ਇਹ। ਸਿਰਫ ਪੁਰਤਗਾਲ ਨੇ ਇਹਦੇ ਵਿੱਚ ਇਹ ਪ੍ਰੋਸੈਸ ਕੀਤਾ ਕਿ ਪੁਰਤਗਾਲ ਦੇ ਵਿੱਚ ਫਿਲਹਾਲ ਜਿਹੜੇ ਡਿਟੇਨ ਸੈਂਟਰ ਨੇ ਨਵੇਂ ਹੈਗੇ ਨੇ, ਥੋੜੇ ਹੈਗੇ ਨੇ, ਇਸ ਕਰਕੇ ਉਹਨਾਂ ਨੇ ਜਿਹੜੀ ਆਪਣੀ ਸਪੀਡ ਹੈਗੀ ਹੈ ਬੰਦਿਆਂ ਨੂੰ ਡਿਟੇਨ ਕਰਨ ਦੀ ਘੱਟ ਕੀਤੀ ਹੋਈ ਹੈ।
ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਉਹ ਐਸਟੈਬਲਿਸ਼ ਕਰ ਰਹੇ ਨੇ ਆਪਣੇ ਹੋਰ ਡਿਟੇਨ ਸੈਂਟਰ, ਪੁਲਿਸ ਫੋਰਸ ਨੂੰ ਸਟਰੋਂਗ ਕਰ ਰਹੇ ਨੇ ਕਿ ਜਿਹੜੀ ਇਸ ਸਪੀਡ ਨੂੰ ਵਧਾਇਆ ਜਾਵੇ ਤਾਂ ਕਿ ਜ਼ਿਆਦਾ ਲੋਕਾਂ ਨੂੰ ਫੜਿਆ ਜਾ ਸਕੇ। ਫਿਲਹਾਲ ਉਹ ਘੱਟ ਲੋਕਾਂ ਨੂੰ ਇਸ ਜਾਣਬੁੱਝ ਕੇ ਫੜ ਰਹੇ ਨੇ ਕਿਉਂਕਿ ਉਹਨਾਂ ਕੋਲੇ ਸੋਰਸ ਨਹੀਂ ਹੈਗੇ ਹਜੇ ਇੰਨੇ ਲੋਕਾਂ ਨੂੰ ਰੱਖਣ ਦੇ ਜਾਂ ਡਿਪੋਰਟ ਕਰਨ ਦੇ।
ਥੋੜ੍ਹਾ ਜਿਹਾ ਹੋਰ ਸਮਝਣਾ ਚਾਹੁੰਦੇ ਕਿ ਜਿਵੇਂ ਅਮਰੀਕਾ ਤੋਂ ਡਿਪੋਰਟ ਕੀਤੇ ਸੀਗੇ ਟਰੰਪ ਹੋਣਾਂ ਨੇ, ਤਾਂ ਉੱਥੇ ਸਾਫ਼ ਜਿਹੀ ਸਥਿਤੀ ਸੀਗੀ ਕਿ ਇਲੀਗਲ ਜਿਹੜੇ ਲੋਕ ਉੱਥੇ ਰਹਿ ਰਹੇ ਨੇ ਉਹਨਾਂ ਨੂੰ ਬਾਹਰ ਕੱਢਣਾ ਚਾਹੁੰਦੇ ਨੇ, ਕਿਉਂਕਿ ਇਹ ਡਿਮਾਂਡ ਹੈਗੀ ਸੀਗੀ ਉੱਥੇ। ਹੁਣ ਜਿਵੇਂ ਪੁਰਤਗਾਲ ਦੇ ਵਿੱਚ ਹੈ, ਕੀ ਸਰਕਾਰ ਬਾਹਰ ਕੱਢਣ ਦੇ ਰੋਹ ਦੇ ਵਿੱਚ ਹੈ ਕਿ ਜਾਂ ਫਿਰ ਡਾਕੂਮੈਂਟੇਸ਼ਨ ਇਹਨਾਂ ਦੇ ਪੂਰੇ ਨਹੀਂ ਹੈਗੇ, ਸਿਰਫ ਉਹਨਾਂ ਨੂੰ ਡਾਕੂਮੈਂਟ ਪੂਰੇ ਕਰਨ ਵਾਸਤੇ ਡਰਾਇਆ ਜਾ ਰਿਹਾ ਕਿ ਤੁਹਾਨੂੰ ਡਿਪੋਰਟ ਕਰ ਦਿੱਤਾ ਜਾਏਗਾ?
ਨਹੀਂ, ਇਹਦੇ ਵਿੱਚ ਬਹੁਤ ਹੀ ਕਲੀਅਰ ਇੰਟੈਂਸ਼ਨ ਹੈਗੇ ਨੇ ਜੀ, ਕਿਉਂਕਿ ਜਿਹੜਾ ਅਮਰੀਕਾ ਦੀ ਤੁਸੀਂ ਗੱਲ ਕਰ ਰਹੇ ਹੋ, ਅਮਰੀਕਾ ਦੇ ਵਿੱਚ ਡਿਫਰੈਂਟ ਸਿਚੁਏਸ਼ਨ ਸੀ ਕਿ ਉੱਥੇ ਬੰਦੇ ਡੋਂਕੀ ਦੇ ਰੂਟ ਰਾਹੀਂ ਰਹੇ ਸੀ, ਉੱਥੇ ਕੋਈ ਕੰਮ ਨਹੀਂ ਕਰ ਰਹੇ, ਕੋਈ ਰਹਿ ਨਹੀਂ ਰਹੇ, ਕੋਈ ਟੈਕਸ ਨਹੀਂ ਦੇ ਰਹੇ, ਕੋਈ ਐਸਾ ਸਟੇਟਸ ਨਹੀਂ ਸੀ ਹੈਗਾ। ਲੇਕਿਨ ਇਹ ਉਹ ਬੰਦੇ ਨੇ ਜਿਨ੍ਹਾਂ ਨੇ ਕਾਨੂੰਨ ਨੂੰ ਫੋਲੋ ਕੀਤਾ ਹੈਗਾ। ਪੋਰਚੁਗਲ ਦਾ ਕਾਨੂੰਨ ਉਹਨਾਂ ਨੂੰ ਅਲਾਉ ਕਰਦਾ ਸੀ ਕਿ ਤੁਸੀਂ ਆਪਣਾ ਰਿਕੁਐਸਟ ਪਾਓ ਰੈਜ਼ੀਡੈਂਸੀ ਦੀ ਔਰ ਟੈਕਸ ਦੇਣਾ ਸਟਾਰਟ ਕਰੋ। ਉਹਨਾਂ ਨੇ ਕੰਟੀਨਿਊਸਲੀ ਫੋਲੋ ਕੀਤਾ। ਫਿਰ ਉਹਨਾਂ ਦਾ ਕੋਈ ਵੀ ਕ੍ਰਿਮੀਨਲ ਰੈਕੋਰਡਸ ਨਹੀਂ ਹੈਗਾ। ਇਸ ਕਰਕੇ ਇੱਥੇ ਦੀ ਜਿਹੜੀ ਫਿਲਹਾਲ ਦੀ ਪੋਜੀਸ਼ਨ ਦੇ ਵਿੱਚ ਹੈ, ਡਾਕੂਮੈਂਟੇਸ਼ਨ ਦਾ ਡਰ ਜਾਂ ਥ੍ਰੈਟ ਨਹੀਂ ਹੈਗਾ। ਇਹ ਸਿਰਫ ਸਿਰਫ ਗਵਰਨਮੈਂਟ ਜਿਹੜੀ ਪੋਰਚੁਗਲ ਦੀ ਹੈਗੀ ਹੈ ਜਾਂ ਕਿ ਉਹਨਾਂ ਨੇ ਟਰੰਪ ਦੀ ਪਾਲਿਸੀ ਨੂੰ ਫੋਲੋ ਕਰਕੇ ਨਵੀਂ ਗਵਰਨਮੈਂਟ ਨੇ ਇਹ ਪ੍ਰੋਸੈਸ ਉਸੇ ਤਰਤੀਬ ਦੇ ਨਾਲ ਚਲਾਇਆ ਜਾ ਰਿਹਾ, ਬਲਕਿ ਲੋਕਾਂ ਨੂੰ ਫੋਰਸਫੁਲੀ ਡਿਪੋਰਟੇਸ਼ਨ ਲਈ ਕੀਤਾ ਜਾ ਰਿਹਾ। ਜਦ ਕਿ ਮੈਂ ਇੱਕ ਸੱਚਾਈ ਤੁਹਾਨੂੰ ਬੋਲਾਂਗਾ ਤੁਹਾਡੇ ਚੈਨਲ ਦੇ ਉੱਪਰ, ਵੱਡੀ ਗੱਲ ਹੈਗੀ ਹੈ ਕਹਿਣ ਵਾਸਤੇ ਇਹ। ਮੈਂ ਇੱਕ ਫੰਕਸ਼ਨ ਦੇ ਵਿੱਚ, ਐਸੋਸੀਏਸ਼ਨ ਦੇ ਵਿੱਚ ਗਿਆ, ਉੱਥੇ ਜਿਹੜੀ ਪੋਰਚੁਗਲ ਦੀ ਇਮੀਗ੍ਰੇਸ਼ਨ ਅਥਾਰਟੀ ਉਹਨਾਂ ਦੇ ਡਾਇਰੈਕਟਰ ਸਾਹਿਬ ਆਏ ਹੋਏ ਸੀ ਤੇ ਮੇਰਾ ਸਿੱਧਾ ਸਿੱਧਾ ਕੁਐਸਚਨ ਸੀ ਕਿ ਸਰ, ਜਿਹੜੀ ਤੁਸੀਂ 13,000 ਬੰਦਿਆਂ ਨੂੰ ਸਾਡਿਆਂ ਨੂੰ ਡਿਪੋਰਟੇਸ਼ਨ ਦੀ ਗੱਲ ਕਰਦੇ ਹੋ, ਕੀ ਤੁਸੀਂ ਉਹਨਾਂ ਨੂੰ ਓਰੀਜਨਲੀ ਡਿਪੋਰਟ ਕਰੋਗੇ ਜਾਂ ਤੁਸੀਂ ਕੋਈ ਹੋਰ ਚੀਜ਼ ਐਕਸਪੈਕਟ ਕਰਦੇ ਹੋ ਉਹਨਾਂ ਤੋਂ? ਤੇ ਉਹ ਬੜਾ ਸਟ੍ਰੇਟ ਫਾਰਵਰਡ ਹੀ ਕਹਿ ਰਹੇ ਸੀ ਮੈਨੂੰ, ਬੜੇ ਓਪਨ ਮਾਈਂਡ ਦੇ ਵਿੱਚ ਉਹਨਾਂ ਨੇ ਗੱਲ ਕਹੀ ਹੈ। ਉਹ ਕਹਿੰਦੇ ਕਿ ਇਹ ਜਿਹੜੀ ਸਾਡੀ ਗਵਰਨਮੈਂਟ ਹੈਗੀ ਹੈ, ਮੈਂ ਤਾਂ ਐਡਮਿਨਿਸਟ੍ਰੇਟਿਵ ਦਾ ਪਾਰਟ ਹੈ ਐਜ਼ ਅ ਡਾਇਰੈਕਟਰ, ਮੈਂ ਤਾਂ ਇੱਕ ਆਪਣਾ ਡਿਵੀਜ਼ਨ ਦੇਖ ਰਿਹਾ ਇਮੀਗ੍ਰੇਸ਼ਨ ਦੀ, ਤੇ ਜਿਹੜੀ ਸਾਡੀ ਗਵਰਨਮੈਂਟ ਆ ਬਿਲਕੁਲ ਇਮੀਗ੍ਰੈਂਟ ਦੇ ਅਗੇਂਸਟ ਹੋਈ ਹੈ। ਉਹਨਾਂ ਦਾ ਜਿਹੜਾ ਇਸ ਇਨਵੈਂਸ਼ਨ ਹੋਈ ਹੈ ਜਾਂ ਜਿੱਤੀ ਹੈ, ਇਮੀਗ੍ਰੈਂਟ ਦਾ ਪ੍ਰੋਪਾਗੈਂਡਾ ਕਰਕੇ ਜਿੱਤੇ ਨੇ ਤੇ ਉਹ ਅਗੇਂਸਟ ਹੈਗੀ ਹੈ। ਦੂਜੇ ਪਾਸੇ ਪਬਲਿਕ ਵੀ ਉਹਨਾਂ ਦੀ ਹਾਂ 'ਚ ਹਾਂ ਮਿਲਾ ਰਹੀ ਹੈ। ਇਸ ਕਰਕੇ I cannot give any comments, ਯਾਨੀ ਕਿ ਸਿੱਧਾ ਸਿੱਧਾ ਕਾਨੂੰਨ ਨੂੰ ਨਾ ਫੋਲੋ ਕਰਕੇ ਗਵਰਨਮੈਂਟ ਦੀ ਪਾਲਿਸੀ ਦੇ ਬਿਹਾਫ ਤੇ ਹੀ ਬੰਦਿਆਂ ਨੂੰ ਫੋਰਸਫੁਲੀ ਡਿਪੋਰਟ ਕਰਨ ਦੀ ਗੱਲ ਕੀਤੀ ਜਾ ਰਹੀ ਹੈ।
ਜਿਵੇਂ ਬਹੁਤ ਸਾਰੇ ਭਾਰਤੀ ਨੇ ਉੱਥੇ ਪੁਰਤਗਾਲ ਦੇ ਵਿੱਚ, ਪੰਜਾਬੀਆਂ ਦਾ ਵੱਡਾ ਨੰਬਰ ਹੈ। ਜਿਵੇਂ ਕ੍ਰਿਮੀਨਲ ਰਿਕਾਰਡ ਦੀ ਕਿਹਾ ਜਾ ਰਿਹਾ ਕਿ ਇੰਡੀਆ ਦੇ ਵੱਲੋਂ ਨਹੀਂ ਦਿੱਤਾ ਗਿਆ ਕਲੀਅਰ ਕਰਕੇ, ਉਹਨਾਂ ਨੂੰ ਕਲੀਅਰੈਂਸ ਨਹੀਂ ਦਿੱਤੀ ਗਈ, ਤਾਂ ਬਾਕੀਆਂ ਦੀ ਕਲੀਅਰੈਂਸ ਹੈ ਜਿਹੜੇ ਇਸ ਵੇਲੇ ਸੇਫ ਨੇ ਫਿਰ?
ਜੀ ਨਹੀਂ, ਜਿਨ੍ਹਾਂ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ ਕਿ ਕਲੀਅਰ ਤਾਂ ਉਹ ਵੀ ਨੇ ਜਿਨ੍ਹਾਂ ਨੂੰ ਕੰਟਰੀ ਆਊਟ ਮਿਲੇ ਨੇ ਜਾਂ ਡਿਪੋਰਟੇਸ਼ਨ ਦੀ ਗੱਲ ਕੀਤੀ ਗਈ ਹੈ। ਸਿਰਫ ਡਿਲੇ ਆਫ ਟਾਈਮ, ਉਹਨਾਂ ਦਾ ਟਾਈਮ ਤੇ ਨਹੀਂ ਦਿੱਤਾ ਗਿਆ ਜਿਹੜਾ ਕ੍ਰਿਮੀਨਲ ਰਿਕਾਰਡ ਹੈਗਾ, ਜਾਂ ਉਹਨਾਂ ਦਾ ਸਿਸ ਅਲਰਟ ਜਿਹੜਾ ਸ਼ੈਂਗਨ ਸਿਸਟਮ ਦੇ ਵਿੱਚ ਅਲਰਟ ਦੇ ਵਿੱਚ ਕਿਸੇ ਕੰਟਰੀ ਵੱਲੋਂ ਨਾਮ ਐਂਟਰ ਕੀਤਾ ਗਿਆ। ਜਿਹੜੇ ਦੂਸਰੇ ਲੋਕ ਨੇ ਜਿਨ੍ਹਾਂ ਦੀ ਆਪਾਂ ਗੱਲ ਕਰੀਏ ਕਿ ਜਿਨ੍ਹਾਂ ਨੂੰ ਅਲਰਟ ਨਹੀਂ ਦਿੱਤਾ ਗਿਆ, ਸਾਡੇ 50,000 ਤੋਂ ਵੱਧ ਹੋਰ ਵੀ ਲੋਕ ਹੈਗੇ ਨੇ ਇੰਡੀਅਨ ਕਮਿਊਨਿਟੀ ਦੇ ਜਿਨ੍ਹਾਂ ਨੂੰ ਕਾਰਡ ਗ੍ਰਾਂਟ ਕੀਤੇ ਜਾ ਰਹੇ ਨੇ।
ਉਹ ਉਹਨਾਂ ਦੇ ਕੇਸਾਂ ਦੇ ਵਿੱਚ ਸਿਚੁਏਸ਼ਨਸ ਕੀ ਹੈਗੀ ਆ, ਕਾਮਨ ਹੈਗੀ ਆ। ਉਸ ਸਮੇਂ ਜਦੋਂ ਇਹ ਜਿਹੜੀ ਗਵਰਨਮੈਂਟ ਸੀ ਨਹੀਂ ਆਈ ਸੀ, ਗਵਰਨਮੈਂਟ ਨੇ ਐਸੀ ਕੋਈ ਹਾਰਡ ਪਾਲਿਸੀ ਨਹੀਂ ਸੀ ਬਣਾਈ। ਉਹ ਹਾਲਾਂਕਿ ਉਸ ਸਮੇਂ ਵੀ ਲੋਕਾਂ ਨੂੰ ਕ੍ਰਿਮੀਨਲ ਰਿਕਾਰਡ ਲੇਟ ਮਿਲਦੇ ਰਹੇ ਨੇ ਤੇ ਉਹਨਾਂ ਦੇ ਨਾਮ ਅਲਰਟ 'ਚ ਹੈਗੇ ਨੇ, ਉਹਨਾਂ ਨੂੰ ਕਾਰਡ ਗ੍ਰਾਂਟ ਕਰ ਰਹੀ ਹੈ ਗਵਰਨਮੈਂਟ, ਕਿਉਂਕਿ ਕਾਨੂੰਨ ਦੇ ਵਿੱਚ ਤਾਂ ਪ੍ਰੋਵੀਜ਼ਨ ਹੈਗਾ। ਲੇਕਿਨ ਜਿਹੜੀ ਫਿਲਹਾਲ ਇਸ ਚਪੇਟ ਦੇ ਵਿੱਚ ਆ ਕੇ ਕਿ ਜਦੋਂ ਗਵਰਨਮੈਂਟ ਨੇ ਵਿਨ ਕੀਤਾ ਤੇ ਪ੍ਰੋਪਾਗੈਂਡਾ ਵਾਸਤੇ ਆਪਣੇ ਪ੍ਰੋਮਿਸ ਨੂੰ ਪੂਰਾ ਕਰਨ ਲਈ ਉਹ ਇਸ ਚਪੇਟ ਦੇ ਵਿੱਚ ਆਏ ਹੋਏ ਉਹ ਲੋਕ ਨੇ ਜਿਹੜੇ ਇਨੋਸੈਂਟ ਹੈਗੇ ਨੇ, ਅਫੈਕਟਡ ਹੈਗੇ ਨੇ, ਬਲਕਿ ਉਹਨਾਂ ਦੇ ਜਿਹੜੇ ਭਾਊ ਭਰਾ ਹੈਗੇ ਨੇ, ਦੂਸਰੇ ਕੁਲੀਗ ਹੈਗੇ ਨੇ ਨਾਲ ਦੇ ਰਹਿਣ ਵਾਲੇ, ਉਹਨਾਂ ਦਾ ਨਾਮ ਵੀ ਅਲਰਟ 'ਚ ਹੈਗਾ, ਉਹਨਾਂ ਦਾ ਵੀ ਕ੍ਰਿਮੀਨਲ ਰਿਕਾਰਡ ਲੇਟ ਹੋਇਆ, ਪਰ ਉਹਨਾਂ ਕੋਲੇ ਰੈਜ਼ੀਡੈਂਸੀ ਕਾਰਡ, ਉਹਨਾਂ ਨੂੰ ਰੈਜ਼ੀਡੈਂਸੀ ਕਾਰਡ ਆਲਰੇਡੀ ਉਸ ਗਵਰਨਮੈਂਟ ਨੇ ਗ੍ਰਾਂਟ ਕਰ ਦਿੱਤਾ ਸੀ ਜਿਹੜੀ ਪ੍ਰੀਵੀਅਸ ਸੀ। ਇਹ ਗਵਰਨਮੈਂਟ ਨਹੀਂ ਕਰ ਰਹੀ ਉਹਨਾਂ ਨੂੰ ਫਿਲਹਾਲ ਵਾਲਿਆਂ ਨੂੰ।
ਹੁਣ ਫਿਰ ਹੋਏਗਾ ਕੀ? ਇਹਨਾਂ ਦੇ ਕੋਲ ਕੋਈ ਅਧਿਕਾਰ ਹੈ? ਜਿਵੇਂ ਇਹ ਟੈਕਸ ਪੇ ਕਰ ਰਹੇ ਸੀ ਤੁਸੀਂ ਦੱਸਿਆ, ਤਾਂ ਕੀ ਇਹ ਕੇਸ ਕਰ ਸਕਦੇ ਨੇ ਉੱਥੇ? ਕੋਈ ਇਹਨਾਂ ਦੇ ਕੋਲ ਲੀਗਲ ਅਧਿਕਾਰ ਹੈਗੇ ਨੇ?
ਜੀ ਬਿਲਕੁਲ, ਕਾਨੂੰਨ ਦੇ ਮੁਤਾਬਿਕ ਇਹਨਾਂ ਦੇ ਕੋਲੇ ਅਧਿਕਾਰ ਹੈਗੇ ਨੇ। ਆਰਟੀਕਲ 123 ਦੇ ਤਹਿਤ ਇਹ as an humanitarian ground, national interest and fundamental right ਔਰ ਲੌਂਗ ਇੰਟੀਗ੍ਰੇਸ਼ਨ ਬੇਸ ਤੇ ਕਾਨੂੰਨ ਦੇ ਵਿੱਚ ਇਹ ਜਾ ਕੇ ਆਪਣਾ ਕਾਨੂੰਨੀ ਕਾਰਵਾਈ ਕਰ ਸਕਦੇ ਨੇ। ਬਲਕਿ ਹੰਡਰਡਸ ਆਫ ਇਮੀਗ੍ਰੈਂਟ ਕਮਿਊਨਿਟੀਜ਼ ਦੇ ਆਪਣੇ ਇੰਡੀਅਨਸ ਨੇ ਕੀਤਾ ਵੀ ਹੈਗਾ, ਕੋਰਟ ਦੇ ਵਿੱਚ ਪਟੀਸ਼ਨਸ ਫਾਈਲ ਕੀਤੀਆਂ ਹੋਈਆਂ ਨੇ ਕੋਰਟ ਦੀ, ਲੇਕਿਨ ਉਹਦੀ ਪ੍ਰੋਸੀਡਿੰਗ ਬਹੁਤ ਲੰਬੀ ਹੈ। ਕੀ ਉਹ ਬੰਦੇ ਕੋਰਟ ਦੇ ਵਿੱਚ ਕੇਸ ਕਰਕੇ 10 ਸਾਲ 5 ਸਾਲ ਇੱਥੇ ਵੇਟ ਕਰੀ ਜਾਣਗੇ ਡਿਸੀਜਨ ਦੀ? ਕਿਆ ਉਹਨਾਂ ਦੀ ਜਿਹੜੀ ਪਰਸਨਲ ਲਾਈਫ ਹੈ, ਜਿਹੜੀ ਫੈਮਿਲੀ ਲਾਈਫ ਹੈ, ਉਹ ਇਸ ਤਰ੍ਹਾਂ ਇੱਕ ਤਰ੍ਹਾਂ ਜੇਲ੍ਹ ਦੇ ਵਿੱਚ ਬੰਦ ਹੋ ਜਾਏਗੀ, ਉਹ ਕਿਤੇ ਵੀ ਨਹੀਂ ਜਾ ਪਾਣਗੇ? ਤੇ ਇਹ ਬੜਾ ਪੇਨਫੁਲ ਹੈਗਾ ਕਿ ਉਹ ਕਾਨੂੰਨ ਦੀ ਆਪਣੇ ਰਾਈਟਸ ਨੂੰ ਲੈਣ ਵਾਸਤੇ ਇੱਕ ਲੰਬੀ ਲੜਾਈ ਲੜਨ, ਇੱਕ ਲੰਬਾ ਫਾਈਟ ਕਰਨ, ਕਿਉਂ ਜਦ ਕਿ ਸਾਡੀ ਅਗਰ ਗਵਰਨਮੈਂਟ ਜਿਹੜੀ ਹੈਗੀ ਹੈ, ਇੰਡੀਅਨ ਗਵਰਨਮੈਂਟ ਅਗਰ ਇਹ 'ਚ ਇੰਟਰਵੇਨ ਕਰਦੇ, ਇਹ ਬਹੁਤ ਕੁਇਕ ਪ੍ਰੋਸੈਸ ਹੈਗਾ, ਕਿਉਂਕਿ ਪੁਰਤਗਾਲ ਦੀ ਗਵਰਨਮੈਂਟ ਨਹੀਂ ਚਾਹੁੰਦੀ, ਸਿਸਟਮ ਚਾਹੁੰਦਾ, ਕਾਨੂੰਨ ਚਾਹੁੰਦਾ। ਤੇ ਸਾਡੀ ਗਵਰਨਮੈਂਟ ਅਗਰ ਚਾਹਵੇ, ਪੁਰਤਗਾਲ ਨੂੰ ਇੱਕ ਲੈਟਰ ਲਿਖੇ, ਇੱਕ ਆਫੀਸ਼ੀਅਲੀ ਸਟੇਟਮੈਂਟ ਦੇਵੇ, ਤਾਂ ਡੈਫੀਨਿਟਲੀ ਦੇ ਮਸਟ ਕੰਸੀਡਰ, ਉਹ ਕੰਸੀਡਰ ਕਰਨਗੇ ਇਸ ਪੁਆਇੰਟ ਨੂੰ।
ਜਿਵੇਂ ਤੁਸੀਂ ਵੀ ਕੇਸ ਦੀ ਪੈਰਵਾਈ ਕਰ ਰਹੇ ਹੋ, ਤਾਂ ਤੁਹਾਡੀ ਕੋਈ ਇੰਡੀਅਨ ਐਮਬੈਸੀ ਦੇ ਨਾਲ ਗੱਲਬਾਤ ਹੋਈ ਕੋਈ?
ਫਿਲਹਾਲ ਦੇ ਅਸੀਂ ਇੰਡੀਅਨ ਐਮਬੈਸੀ ਦੇ ਨਾਲ ਕਾਫੀ ਤਰ੍ਹਾਂ ਤਰੀਕੇ ਦੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਐਮਬੈਸੀ ਦੇ ਨਾਲ ਰਾਬਤਾ ਹੋ ਵੀ ਰਿਹਾ, ਪਰ ਉਹ ਇਸ ਪੁਆਇੰਟ ਤੇ ਨਹੀਂ ਆ ਰਹੇ ਕਿ ਉਹ ਕੀ ਡਿਸਕਸ਼ਨਸ ਕਰ ਰਹੇ ਨੇ, ਕੀ ਉਹ ਡਿਸਕਸ਼ਨਸ ਕਰਨਗੇ। ਫਿਲਹਾਲ ਓਪਨ ਖੁੱਲੇ ਸ਼ਬਦਾਂ ਦੇ ਵਿੱਚ ਮੈਂ ਕਹਾਂ ਕਿ ਸਾਨੂੰ ਐਮਬੈਸੀ ਵੱਲੋਂ ਕੋਈ ਬਹੁਤੀ ਪੋਜ਼ਿਟਿਵ ਹੋਪ ਉਹਨਾਂ ਵੱਲੋਂ ਨਹੀਂ ਦਿਖਾਈ ਗਈ।
ਤਾਂ ਕੀ ਲੱਗ ਰਿਹਾ ਫਿਰ, ਇਹ ਜਹਾਜ਼ਾਂ ਦੇ ਜ਼ਰੀਏ ਫਿਰ ਭਾਰਤ ਨੂੰ ਤੋਰਿਆ ਜਾਏਗਾ ਕਿ ਜਾਂ ਫਿਰ ਉੱਥੇ ਕੇਸਾਂ ਦੇ ਵਿੱਚ ਖੱਜਲ ਖੁਆਰੀ ਹੋਏਗੀ?
ਦੇਖੋ ਜੀ, ਹੁਣ ਅਸੀਂ ਤਾਂ ਆਪਣੀ ਗਵਰਨਮੈਂਟ ਨੂੰ ਕਵਾਂਗੇ ਕਿ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਹੈਗੀ ਆ ਹੋ ਰਹੀ ਹੈ ਇੱਥੇ, ਕਿ ਖੇਤਾਂ ਦੇ ਵਿੱਚ ਹਾਰਡ ਜੌਬਸ ਕਰ ਰਹੇ ਨੇ ਜਾਂ ਉਹਨਾਂ ਨੂੰ ਜੇਲ੍ਹਾਂ 'ਚ ਡੱਕ ਰਹੇ ਨੇ, ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਅਮਰੀਕਾ ਨੇ ਕੀਤਾ ਕਿ ਜਹਾਜ਼ ਭਰ ਕੇ ਉੱਥੇ ਆਏਗਾ, ਤੇ ਉਹਦੇ ਵਿੱਚ ਫਿਰ ਇੰਡੀਆ ਦੀ ਵੀ ਰੈਪੂਟੇਸ਼ਨ ਇੰਪੋਰਟੈਂਟ ਹੈਗੀ ਆ ਕਿ ਐਡੀ ਵੱਡੀ ਕੰਟਰੀ ਦੇ 13,000 ਬੰਦੇ, ਉਹ ਬੰਦੇ ਜਿਹੜੇ ਕਿ ਐਡਾ ਵੱਡਾ ਟੈਕਸ ਦੇ ਕੇ 20-20 ਲੱਖ 50-50 ਲੱਖ ਗਵਰਨਮੈਂਟ ਨੂੰ ਟੈਕਸ ਦੇ ਕੇ ਔਰ ਲੌਂਗ ਇੰਟੀਗ੍ਰੇਸ਼ਨ ਦੇ ਬੇਸ ਤੇ ਵੀ ਉਹਨਾਂ ਨੂੰ ਗਵਰਨਮੈਂਟ ਆਈ ਤੇ ਚੁਟਕੀ ਦੇ ਨਾਲ ਡਿਪੋਰਟੇਸ਼ਨ ਕਰ ਦਿੱਤਾ ਗਿਆ, ਭੇਜ ਦਿੱਤਾ ਗਿਆ ਵਾਪਿਸ, ਜੋ ਕਿ ਉਹਨਾਂ ਦੇ ਰਾਈਟਸ ਦੇ ਅਗੇਂਸਟ ਹੈਗਾ, ਹਿਊਮਨ ਰਾਈਟਸ ਦੇ ਅਗੇਂਸਟ ਹੈਗਾ, ਜੈਨੋਸਾਈਡ ਹੋ ਰਿਹਾ ਇੱਕ ਤਰ੍ਹਾਂ ਦਾ।
ਜਿਵੇਂ ਫਿਰ ਇਹਨਾਂ ਦਾ ਜਿਹੜੀ ਲਿਸਟ ਆਈ ਹੈ 13,000 ਦੇ ਲਗਭਗ, ਇਹ ਫਿਰ ਲੋਕ ਹੁਣ ਕੰਮਾਂ ਕਾਰਾਂ ਤੇ ਜਾ ਰਹੇ ਨੇ ਕਿ ਜਾਂ ਫਿਰ ਲੁਕ ਛੁਪ ਕੇ ਰਹਿ ਰਹੇ ਨੇ ਉੱਥੇ?
ਫਿਲਹਾਲ ਕੰਮ ਕਰ ਰਹੇ ਨੇ ਜੀ, ਉਹ ਆਪਣੇ ਕੰਮਾਂ ਤੇ ਜਾ ਰਹੇ ਨੇ, ਲੇਕਿਨ ਉਹ ਇੱਕ ਡਰ ਦੇ ਸਾਏ ਦੇ ਵਿੱਚ ਜੀ ਰਹੇ ਨੇ। ਕੰਮ ਤੇ ਵੀ ਜਾ ਰਹੇ ਨੇ ਤੇ ਉਹਨਾਂ ਨੂੰ ਹਰ ਵਕਤ ਇਹ ਰਹਿੰਦਾ ਕਿ ਕਿਤੇ ਸ਼ਾਇਦ ਪੁਲਿਸ ਹੀ ਨਾ ਚੈੱਕ ਕਰ ਲਏ। ਉਹ ਵਿਚਾਰੇ ਰਾਤ ਨੂੰ ਸਿਰਫ ਉਹਨਾਂ ਦੀ ਲਾਈਫ ਇਹ ਹੋ ਗਈ ਹੈ ਕਿ ਇੱਕ ਹਨੇਰੇ ਕਮਰੇ ਦੇ ਵਿੱਚ ਰਹਿਣਾ ਰਾਤ ਨੂੰ ਆ ਕੇ ਤੇ ਸਵੇਰੇ ਕੰਮ ਦੇ ਕਿਸੇ ਖੂੰਜੇ 'ਚ ਜਾ ਕੇ ਕੰਮ ਕਰੀ ਜਾਣਾ। ਉਹਨਾਂ ਦੀ ਲਾਈਫ ਉਹ ਨਹੀਂ ਰਹੀ ਕਿ ਉਹ ਕਿਤੇ ਰੋਡ ਤੇ ਚੱਲ ਪਾਣ ਜਾਂ ਦੇਖ ਪਾਣ। ਉਹਨਾਂ ਦੀ ਲਾਈਫ ਨੂੰ ਇੱਕ ਪ੍ਰਿਜ਼ਨ ਬਣਾ ਦਿੱਤਾ ਗਿਆ, ਚਲਦੀ ਚਲਦੀ ਫਿਰਦੀ ਜੇਲ੍ਹ ਬਣਾਈ ਹੋਈ ਹੈ ਇਸ ਟਾਈਮ। ਫਿਲਹਾਲ ਉਹ ਇਸ ਤਰੀਕੇ ਦੇ ਨਾਲ ਖੌਫ ਦੇ ਵਿੱਚ ਜੀ ਰਹੇ ਨੇ, ਕਿਉਂਕਿ ਉਹਨਾਂ ਦੀ ਮਦਦ ਕਰਨ ਵਾਸਤੇ ਕੋਈ ਵੀ ਸਾਡਾ ਜਿਹੜਾ ਹਾਈ ਆਫੀਸ਼ੀਅਲ ਰਿਪਰੈਜ਼ੈਂਟੇਟਿਵ ਹੈ ਜਾਂ ਸਾਡੀ ਕਮਿਊਨਿਟੀਜ਼ ਦੇ ਨਾਮਵਰ ਲੋਕ ਨੇ, ਉਹ ਅੱਗੇ ਨਹੀਂ ਆ ਰਿਹਾ, ਉਹ ਅੱਗੇ ਹੋ ਕੇ ਗੱਲ ਨਹੀਂ ਕਰ ਰਿਹਾ, ਕਿਸੇ ਵੀ ਪਲੇਟਫਾਰਮ ਤੇ ਉਹਨਾਂ ਦੇ ਬਾਰੇ ਗੱਲ ਨਹੀਂ ਕੀਤੀ ਜਾ ਰਹੀ, ਕਿਉਂਕਿ ਇੱਥੇ ਦਾ ਨੈਸ਼ਨਲ ਮੀਡੀਆ ਹੈਗਾ ਪੋਰਚੁਗਲ ਦਾ, ਜਿਹੜਾ ਕਿ ਗੱਲ ਕੁਝ ਮੀਡੀਆ ਰੱਖਣ ਦੀ ਕੋਸ਼ਿਸ਼ ਕਰਦਾ, ਲੇਕਿਨ ਕੁਝ ਮੀਡੀਆ ਗਵਰਨਮੈਂਟ ਦੀ ਸਿਸਟਮ ਦੇ ਨਾਲ ਹੀ ਚੱਲ ਰਿਹਾ ਉਹ ਵੀ, ਕਿਉਂਕਿ ਉਹਨਾਂ ਦੇ ਪ੍ਰੋਟੈਸਟ ਨੂੰ ਜਾਂ ਉਹਨਾਂ ਦੀ ਆਵਾਜ਼ ਨੂੰ ਤਰੀਕੇ ਦੇ ਨਾਲ ਦਿਖਾਇਆ ਨਹੀਂ ਜਾ ਰਿਹਾ। ਤੇ ਮੈਂ ਚਾਹਾਂਗਾ ਕਿ ਸਾਡਾ ਜਿਹੜਾ ਨੈਸ਼ਨਲ ਮੀਡੀਆ ਇੰਡੀਆ ਦਾ, ਉਹ ਤਰੀਕੇ ਦੇ ਨਾਲ ਇਸ ਚੀਜ਼ ਨੂੰ ਪਬਲਿਕੇਟ ਕਰੇ, ਦਿਖਾਵੇ, ਇੰਟਰਨੈਸ਼ਨਲ ਲੈਵਲ ਤੇ ਦਿਖਾਵੇ, ਤਾਂ ਡੈਫੀਨਿਟਲੀ ਤਾਂ ਕਿ ਜਿਹੜੀ ਆਵਾਜ਼ ਹੈਗੀ ਉਹਨਾਂ ਦੇ ਰਾਈਟ ਦੀ ਪੋਰਚੁਗਲ ਦੀ ਗਵਰਨਮੈਂਟ ਤੱਕ ਪਹੁੰਚ ਸਕੇ।
ਬਿਲਕੁਲ ਠੀਕ ਗੱਲ ਹੈ। ਠੀਕ ਹੈ ਸੈਣੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਸਾਂਝੀ ਕੀਤੀ।